ਦੇ ਹੈਗਾ, ਉਹ ਇਹ ਦੇ ਭੋਗ ਤੇ ਵੀ ਦੇਖ ਕੇ ਜਾਂਦੇ ਨੇਗੇ। ਸੋ ਕਾਲਾ ਢਿੱਲੋਂ ਦੇ ਵਿੱਚ ਜਿਹੜੀ ਚੀਜ਼ ਧਨੌਲੇ ਦੇ ਲੋਕ ਚਾਹੁੰਦੇ ਸੀ, ਉਹ ਗੁਣ ਹੈਗੇ ਆ। ਜਦੋਂ ਤੁਹਾਨੂੰ ਇੱਕ ਵਾਰੀ ਮੇਲੇ ਮੁੜ ਕੇ ਤੁਹਾਡੀ ਬਾਂਹ ਨਹੀਂ ਫੜਨਗੇ। ਸਰਕਾਰਾਂ ਆਉਂਦੀਆਂ ਰਹਿੰਦੀਆਂ ਨੇ, ਜਾਂਦੀਆਂ ਰਹਿੰਦੀਆਂ ਹਨ। ਤਾਂ ਆਪਾਂ ਥੋੜੇ ਸਮਾਂ ਦੇ ਵਿੱਚ ਹੀ ਉਹਨਾਂ ਦੇ ਵਿਚਾਰ ਸੁਣਾਂਗੇ। ਆਪਣੇ ਵਿਚਕਾਰ ਸਰਦਾਰ ਕੁਲਦੀਪ ਸਿੰਘ ਤਾਜਪੁਰੀਆ ਜੀ, ਐਮਸੀ ਹੰਡਿਆਇਆ, ਹਾਜ਼ਰੀਆਂ ਲਵਾ ਰਹੇ ਹਨ। ਸਾਡੇ ਗੁਰਚਰਨ ਸਿੰਘ ਕਲੇਰ ਦੇ ਬੇਟੇ ਸੁੱਖੀ ਕਲੇਰ ਜੀ, ਉਹ ਵੀ ਹਾਜ਼ਰੀਆਂ ਲਵਾ ਰਹੇ ਹਨ। ਮੈਂ ਜਲਦੀ ਹੀ ਸਟੇਜ ਨੂੰ ਚਾਲੂ ਕਰਨ ਜਾ ਰਿਹਾ ਹਾਂ, ਕਿਉਂਕਿ ਸਮੇਂ-ਸਮੇਂ ਤੇ ਤੁਹਾਡੇ ਸੁਝਾਅ ਅਸੀਂ ਲੈਂਦੇ ਰਹਾਂਗੇ। ਮੈਂ ਗੁਰਚਰਨ ਸਿੰਘ ਮਹਿਰਾ ਜੀ ਨੂੰ ਬੇਨਤੀ ਕਰਾਂ, 2 ਮਿੰਟ ਆ ਕੇ ਮੰਚ ਤੇ ਆਉਣ। ਗੁਰਚਰਨ ਸਿੰਘ ਜੀ ਮਹਿਰਾ, ਜਿਹੜੇ ਪੁਰਾਣੇ ਖਾਨਦਾਨੀ ਕਾਂਗਰਸੀ ਰਹੇ ਨੇਗੇ, ਮੈਂ ਬੇਨਤੀ ਕਰਾਂ ਕਿ ਉਹ 2 ਮਿੰਟਾਂ ਦੇ ਲਈ ਮੰਚ ਤੇ ਆਉਣ। ਤੇ ਬੜਬਰ ਦੀ ਪੂਰੀ ਦੀ ਪੂਰੀ ਟੀਮ ਦਾ ਮੈਂ ਤਹਿ ਦਿਲੋਂ ਸ਼ੁਕਰਗੁਜ਼ਾਰ ਕਰਾਂ, ਜਿਨ੍ਹਾਂ ਨੇ ਸਾਡੇ ਵਿੱਚ ਹਾਜ਼ਰੀ ਭਰੀ ਹੈ। ਲੱਕੀ ਸਟਾਰ ਜੀ, ਲੱਕੀ ਸਟਾਰ ਜੀ, ਤੁਸੀਂ ਬੜਬਰ ਗਾਇਬ ਸੀ ਅੱਜ, ਕਿਉਂਕਿ ਮੈਂ ਉੱਥੇ ਵੀ ਨਿਗਰਾਨੀ ਰੱਖਦਾ। ਬੜਬਰ ਤੇ ਇੱਕ ਪ੍ਰੋਗਰਾਮ ਸੀ, ਉੱਥੇ ਵੀ ਤੁਸੀਂ ਗੈਰ ਹਾਜ਼ਰ ਸੀਗੇ। ਚਲੋ ਚਲੋ, ਮੈਂ ਧੰਨਵਾਦ ਕਰਾਂ ਗੁਰਚਰਨ ਸਿੰਘ ਮਹਿਰਾ ਜੀ 2 ਮਿੰਟ ਲਈ ਅੱਜ ਦੀ ਜਿਹੜੀ ਇਹ ਕਾਂਗਰਸ ਦੇ ਵਿੱਚ ਸ਼ਮੂਲੀਅਤ ਰੈਲੀ ਹੈਗੀ, ਉਹਨੂੰ ਚੰਦ ਸਾਲਾਂ ਦੇ ਵਿੱਚ ਸੰਬੋਧਨ ਕਰਨ।
ਪਰਮ ਸਤਿਕਾਰ ਦੂਰੋਂ ਨੇੜੇ ਆਏ ਸਾਧ ਸੰਗਤ ਜੀ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਥੋੜੀ ਜਿਹੀ ਆਪਾਂ ਸੁਸਤੀ ਲਾ ਲਈਏ, ਇੱਕ ਦੋ ਨਾਰੇ ਆਪਾਂ ਲਾਈਏ, ਕਿਉਂਕਿ ਪਤਾ ਲੱਗੇ ਧਨੌਲੇ 'ਚ ਦੂਰ ਦਰਾਡੇ ਵੀ ਵੀ ਅੱਜ ਕੋਈ ਐਮਸੀ ਮੁੰਦਰੀ ਜੀ ਅੱਜ ਕਾਂਗਰਸ ਪਾਰਟੀ 'ਚ ਸ਼ਾਮਲ ਹੋ ਰਹੇ ਨੇ। ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਰਾਜਾ ਵੜਿੰਗ ਜੀ ਜਿੰਦਾਬਾਦ! ਰਾਜਾ ਵੜਿੰਗ ਜੀ ਜਿੰਦਾਬਾਦ! ਮੈਂ ਆਪਣੇ ਵੱਲੋਂ ਜੋ ਅੱਜ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਜੀ ਇੱਥੇ ਆ ਰਹੇ ਹਨ, ਉਹਨਾਂ ਦਾ ਅਤੇ ਸਮੁੱਚੀ ਉਹਨਾਂ ਦੀ ਟੀਮ ਦਾ ਧੰਨਵਾਦ ਕਰਦਾ ਹਾਂ ਅਤੇ ਜੋ ਮੇਰੇ ਬਹੁਤ ਹੀ ਪਿਆਰੇ ਦੋਸਤ, ਮੇਰੇ ਛੋਟੇ ਵੀਰ ਮੁੰਦਰੀ ਜੀ, ਕਿਉਂਕਿ ਇਹਨਾਂ ਨਾਲ ਵਾਹ ਵਾਸਤਾ ਸਾਡਾ ਛੋਟੇ ਭਰਾਵਾਂ ਦਾ ਵੱਧ ਹੈ, ਮੇਰਾ ਥੋੜਾ ਜਿਹਾ ਘੱਟ ਹੈ, ਕਿਉਂਕਿ ਮੈਂ ਬਾਹਰ ਰਹਿਣਾ। ਇਹਨਾਂ ਨਾਲ ਸਾਡਾ ਜੋ ਵੀ ਕੰਮ ਚੱਲਦਾ, ਬਹੁਤ ਸਾਲਾਂ ਤੋਂ ਚੱਲਦਾ ਹੈ। ਇਹਨਾਂ ਨੂੰ ਸਾਡੀ ਮਾਂ ਪਾਰਟੀ ਜੋ ਕਾਂਗਰਸ ਪਾਰਟੀ ਹੈ, ਉਹਦੇ ਵਿੱਚ ਸ਼ਾਮਲ ਹੋਣ ਤੇ ਇਹਨਾਂ ਨੂੰ ਵਧਾਈ ਦਿੰਦਾ ਹਾਂ ਅਤੇ ਇਹਨਾਂ ਨੂੰ ਮੈਂ ਪੂਰਨ ਵਿਸ਼ਵਾਸ ਦਿਵਾਉਣਾ ਵੀ 24 ਘੰਟੇ, ਪਹਿਲਾਂ ਵੀ ਇਹ ਆਉਂਦੇ ਜਾਂਦੇ ਨੇ, ਵੀ 24 ਘੰਟੇ ਜਦੋਂ ਵੀ ਇਹਨਾਂ ਨੂੰ ਲੋੜ ਪਵੇ ਤਾਂ ਮੈਨੂੰ ਫੋਨ ਵੀ ਕਰ ਸਕਦੇ ਆ। ਸਾਡਾ ਸਮੁੱਚਾ ਪਰਿਵਾਰ ਇਹਨਾਂ ਦੀ ਹੈਲਪ ਵਾਸਤੇ ਹਰ ਸਮੇਂ ਤਿਆਰ ਰਹੇਗਾ।
ਮੈਂ ਦੱਸਣਾ ਚਾਹੁੰਦਾ ਵੀ ਕਾਂਗਰਸ ਪਾਰਟੀ ਨੇ ਆਪਣੇ ਦੱਬੇ ਕੁਚਲੇ ਲੋਕਾਂ ਨੂੰ ਬਹੁਤ ਉੱਚਾ ਕੀਤਾ, ਕਿਉਂਕਿ ਜੋ ਆਪਾਂ ਨੂੰ ਰਿਜ਼ਰਵੇਸ਼ਨ ਮਿਲੀ, ਉਹ ਆਪਾਂ ਨੂੰ ਕਾਂਗਰਸ ਪਾਰਟੀ ਨੇ ਦਿੱਤੀ ਹੈ, ਹੋਰ ਕਿਸੇ ਨੇ ਨਹੀਂ ਦਿੱਤੀ। ਕਿਉਂਕਿ ਆਪਾਂ ਇਹ ਗੁਣ ਨਾ ਭੁੱਲੀਏ, ਕਿਉਂਕਿ ਦੂਸਰੀਆਂ ਪਾਰਟੀਆਂ ਨੇ ਆਪਾਂ ਨੂੰ ਲਤਾੜਿਆ ਹੀ ਹੈ, ਆਪਣੇ ਵਾਸਤੇ ਕੋਈ ਇਹਨਾਂ ਨੇ ਚੰਗੇ ਕੰਮ ਨਹੀਂ ਕੀਤੇ। ਮੈਂ ਆਪਣੇ ਵੱਲੋਂ ਦੁਬਾਰਾ ਫੇਰ ਮੇਰੇ ਛੋਟੇ ਵੀਰ ਮੁੰਦਰੀ ਜੀ ਨੂੰ ਅਤੇ ਉਹਨਾਂ ਦੀ ਸਮੁੱਚੀ ਟੀਮ ਨੂੰ ਕਾਂਗਰਸ ਪਾਰਟੀ ਵਿੱਚ ਸ਼ਾਮਲ ਹੋਣ ਤੇ ਵਧਾਈ ਦਿੰਦਾ ਹੋਇਆ ਖੇਮਾ ਦਾ ਜਾਚਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ। ਸਾਡੇ ਵਿਚਕਾਰ ਸਰਦਾਰ ਧੰਨਾ ਸਿੰਘ ਜੀ ਗਰੇਵਾਲ, ਕਿਸਾਨ ਮੋਰਚਾ ਹਾਜ਼ਰ ਹੋਏ ਨੇ। ਸਰਦਾਰ ਬਹਾਦਰ ਸਿੰਘ ਜੀ ਉਪਲੀ, ਸਰਦਾਰ ਅਮਰੀਕ ਸਿੰਘ ਜੀ ਪ੍ਰਧਾਨ ਲੇਬਰ ਯੂਨੀਅਨ, ਸਰਦਾਰ ਗੁਰਮੇਲ ਸਿੰਘ ਜੀ ਉਪਲੀ, ਭੋਲਾ ਸਿੰਘ ਸਰਪੰਚ ਉਪਲੀ, ਜੈ ਸਿੰਘ ਜੀ ਮੈਂਬਰ ਉਪਲੀ।
ਵੱਡੀ ਗਿਣਤੀ 'ਚ ਲੋਕ ਆ ਰਹੇ ਨੇ, ਇਕੱਠ ਕਾਫੀ ਜ਼ਿਆਦਾ ਆ, ਬਹੁਤ ਵੱਡੀ ਗਿਣਤੀ 'ਚ ਸੰਗਤ ਆ ਰਹੀ ਹੈ।
ਸਰਦਾਰ ਬਰਜਿੰਦਰ ਸਿੰਘ ਜੀ ਟੀਟੂ ਵਾਲੀਆ, ਨਿੱਕੀ ਐਮਸੀ, ਮੈਂ ਸਵੇਰੇ ਵੀ ਅੱਜ ਉਹਨਾਂ ਨੂੰ ਮਿਲ ਕੇ ਗਿਆ ਸੀਗਾ। ਸਰਦਾਰ ਬਰਜਿੰਦਰ ਸਿੰਘ ਜੀ ਟੀਟੂ ਵਾਲੀਆ, ਸਾਬਕਾ ਪ੍ਰਧਾਨ ਟਰੱਕ ਯੂਨੀਅਨ, ਸਰਦਾਰ ਰਜਿੰਦਰ ਸਿੰਘ ਜੀ ਰਾਜੂ, ਡਾਕਟਰ ਸਨੀ ਸਲਿਓੜਾ ਜਿਨ੍ਹਾਂ ਨੇ ਬਹੁਤ ਜ਼ਿਆਦਾ ਯੂਥ ਕਾਂਗਰਸ ਦੇ ਵਿੱਚ ਕੰਮ ਕੀਤਾਗਾ, ਇਹ ਸਰਦਾਰ ਸਰਜੀਤ ਸਿੰਘ ਜੀ ਸਾਬਕਾ ਪ੍ਰਧਾਨ ਨਗਰ ਕੌਂਸਲ ਧਨੌਲਾ ਅਤੇ ਸਮੁੱਚੀ ਇਹ ਪ੍ਰੈਸ ਨੂੰ ਮੈਂ ਮੋਸਟ welcome ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਾਂ। ਜਿੰਨੀ ਵੀ ਇੱਥੇ ਪ੍ਰੈਸ ਆਈ ਹੈਗੀ, ਮੈਂ ਸਾਰਿਆਂ ਦਾ ਬਲਾਕ ਕਾਂਗਰਸ ਦੇ ਪ੍ਰਧਾਨ ਸ੍ਰੀ ਸੁਰਿੰਦਰਪਾਲ ਬਾਲਾ ਜੀ ਵੱਲੋਂ, ਸਮੁੱਚੀ ਕਾਂਗਰਸ ਵੱਲੋਂ ਇੱਥੇ ਮੈਂ ਉਹਨਾਂ ਨੂੰ ਜੀ ਆਇਆਂ ਕਹਿਣਾਗਾ। ਜਿੰਨੀ ਵੀ ਪ੍ਰੈਸ ਤੇ ਹਾਜ਼ਰੀ ਇਹ ਭਰ ਰਹੀ ਆ, ਮੈਂ ਬੇਨਤੀ ਕਰਾਂ ਸਰਦਾਰ ਕੁਲਦੀਪ ਸਿੰਘ ਜੀ ਤਾਜਪੁਰੀਆ ਐਮਸੀ ਹੰਡਿਆਇਆ, ਬੇਨਤੀ ਹੈ ਵੀ ਉਹ 2 ਮਿੰਟ ਲਈ ਸਟੇਜ ਤੇ ਆਉਣ। ਕੁਲਦੀਪ ਸਿੰਘ ਜੀ ਤਾਜਪੁਰੀਆ ਐਮਸੀ ਹੰਡਿਆਇਆ,
ਅੱਜ ਜਿਹੜਾ ਇਹ ਪ੍ਰੋਗਰਾਮ ਆ ਨਾ, ਧਨੌਲੇ ਦੇ ਜਿਹੜੇ ਨਰਾਜ ਵਰਕਰ ਨੇ ਸਾਡੇ ਪੁਰਾਣੇ, ਬਹੁਤ ਪੁਰਾਣੇ ਜੁੜੇ ਹੋਏ ਸੀਗੇ ਐਮਸੀ ਮੁੰਦਰੀ, ਜਦੋਂ ਦੀ ਪਾਰਟੀ ਚੱਲੀ ਉਦੋਂ ਦੇ ਜੁੜੇ ਹੋਏ ਨੇ ਇਹ ਪਾਰਟੀ ਨਾਲ, ਤੇ ਅੱਜ ਨਾਰਾਜ਼ਗੀ ਦੇ ਚੱਲਦੇ ਇਹ ਕਾਂਗਰਸ ਵਿੱਚ ਸ਼ਾਮਲ ਹੋ ਰਹੇ ਨੇ।
ਆਜੋ ਐਮਸੀ ਸਾਹਿਬ।
ਹੈਲੋ।
ਆਮ ਆਦਮੀ ਪਾਰਟੀ ਨੂੰ ਅਲਵਿਦਾ ਕਹਿ ਕੇ ਕਾਂਗਰਸ ਪਾਰਟੀ ਵਿੱਚ ਸ਼ਾਮਲ ਹੋ ਗਏ ਤੇ ਰਾਜਾ ਵੜਿੰਗ ਜੀ ਪਹੁੰਚ ਰਹੇ ਨੇ।
ਸਭ ਤੋਂ ਪਹਿਲਾਂ ਅੱਜ ਦੇ ਇਸ ਪੰਡਾਲ ਦੇ ਵਿੱਚ ਸਾਡੇ ਇੱਕ ਨਿੱਕੇ ਜਿਹੇ ਸੱਦੇ ਦੇ ਉੱਪਰ ਪਹੁੰਚੇ ਸਾਡੇ ਬਹੁਤ ਹੀ ਸਤਿਕਾਰਯੋਗ ਬਜ਼ੁਰਗ ਸਾਹਿਬਾਨ, ਸਾਡੀਆਂ ਮਾਤਾਵਾਂ, ਭੈਣਾਂ, ਨੌਜਵਾਨ ਵੀਰ, ਫਤਿਹ ਅਰਜ਼ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਲ ਹੀ ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ ਕਿ ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਅੱਜ ਦੇ ਇਸ ਸਮਾਗਮ ਦੇ ਵਿੱਚ ਪਹੁੰਚੇ। ਮਸਲਾ ਤਕਰੀਬਨ ਤੁਹਾਨੂੰ ਸਭ ਨੂੰ ਪਤਾ ਹੀ ਹੈ। ਸਭ ਤੋਂ ਪਹਿਲਾਂ ਤਾਂ ਤੁਸੀਂ ਵਧਾਈ ਦੇ ਪਾਤਰ ਹੋ, ਕਾਰਨ ਕਿਉਂਕਿ ਐਡਾ ਵੱਡਾ ਇਕੱਠ ਤਾਂ ਸਰਕਾਰ ਦੇ ਮੌਜੂਦਾ ਐਮਐਲਏ ਤੇ ਐਮਪੀ ਨੂੰ ਕਰਨਾ ਬੜਾ ਔਖਾ ਹੋ ਜਾਂਦਾ, ਜਿੱਡਾ ਪ੍ਰੋਗਰਾਮ ਤੁਸੀਂ ਇੱਕ ਐਮਸੀ ਨੇ ਕਰ ਲਿਆ ਤੁਹਾਡੇ ਨੇ ਅੱਜ। ਤਾੜੀ ਮਾਰ ਦਿਓ ਸਾਰੇ ਜਾਣੇ ਜਿਹਦੇ ਨਾਲ ਤੇ। ਜਿਹੜੇ ਸਿਸਟਮ ਦੀ ਆਪਾਂ ਅੱਜ ਗੱਲ ਕਰਨ ਜਾ ਰਹੇ ਹਾਂ, ਮੇਰੀਆਂ ਮਾਤਾਵਾਂ ਬੈਠੀਆਂ ਨੇ, ਸਾਡੇ ਨੌਜਵਾਨ ਵੀਰ ਬੈਠੇ ਆ, ਸਾਡੇ ਬਜ਼ੁਰਗ ਬੈਠੇ ਆ। ਕਹਿੰਦੇ ਕੁਝ ਕੁ ਸਾਲ ਪਹਿਲਾਂ ਇੱਕ ਬਦਲਾਅ ਨਾਂ ਦਾ ਜਿਹੜਾ ਇੱਕ ਫੁਹਾਰਾ ਸਾਡੇ ਸਮਾਜ ਦੇ ਵਿੱਚ ਆਇਆ ਸੀ, ਲੋਕਾਂ ਨੂੰ ਬੜੀਆਂ ਉਮੀਦਾਂ ਜਾਗੀਆਂ ਸੀ ਕਿ ਅਕਾਲੀਆਂ ਨੇ ਬੜਾ ਖਰਾਬ ਕਰਤਾ, ਕਾਂਗਰਸੀਆਂ ਨੇ ਬੜਾ ਖਰਾਬ ਕਰਤਾ, ਇੱਕ ਨਵਾਂ ਸਿਸਟਮ ਆਇਆ ਬਦਲਾਅ ਵਾਲਾ। ਉਹਨੇ ਬੜੇ ਸੁਪਨੇ ਦਿਖਾਏ ਸੀਗੇ ਸਾਡੇ ਲੋਕਾਂ ਨੂੰ, ਸਾਡੇ ਸਮਾਜ ਨੂੰ ਇੱਕ ਸਹੀ ਸੇਧ ਵੱਲ ਲਿਜਾਣ ਵਾਸਤੇ, ਜਿਨ੍ਹਾਂ ਦੀਆਂ ਗੱਲਾਂ ਦੇ ਵਿੱਚ ਆ ਕੇ ਸਾਡੇ ਲੋਕਾਂ ਨੇ 92 ਐਮਐਲਏ ਜਿਤਾ ਕੇ ਪੰਜਾਬ ਦੇ ਵਿੱਚ ਸਰਕਾਰ ਬਣਾਈ ਸੀ। ਬੜੀਆਂ ਆਸਾਵਾਂ ਸੀ ਸਾਰਿਆਂ ਨੂੰ ਕਿ ਸਾਡਾ ਜਿਹੜਾ ਸਮਾਜ ਹੈ, ਸਾਡਾ ਸਟੇਟ ਹੈ, ਸਾਡਾ ਪੰਜਾਬ ਹੈ, ਉਹ ਇੱਕ ਸਹੀ ਦਿਸ਼ਾ ਵੱਲ ਜਾਊਗਾ। ਪਰ ਇਹ ਤਾਂ ਉਹ ਬਾਂਦਰ ਦੇ ਹੱਥ ਬੰਦੂਕ ਫੜਾਉਣ ਵਾਲੀ ਗੱਲ ਹੋ ਗਈ। ਜਿਵੇਂ ਇੱਕ ਅਣਜਾਣ ਵਿਅਕਤੀ ਤੋਂ ਤਾਂ ਇੱਕ ਪਰਿਵਾਰ ਵੀ ਨਹੀਂ ਸੰਭਾਲਿਆ ਜਾਂਦਾ। ਅਗਰ ਸਾਡੇ ਪਰਿਵਾਰ ਦੇ ਵਿੱਚ 2-4 ਬੱਚੇ ਨੇ, ਘਰ ਵਾਲੀ ਹੈ, ਮਾਤਾ ਪਿਤਾ, ਤਾਂ ਇੱਕ ਪਰਿਵਾਰ ਨੂੰ ਸਹੀ ਤਰੀਕੇ ਦੇ ਨਾਲ ਚਲਾਉਣ ਵਾਸਤੇ ਵੀ ਘਰ ਦੇ ਵਿੱਚ ਇੱਕ ਤਜਰਬੇਕਾਰ ਆਗੂ ਬਜ਼ੁਰਗ ਹੋਣਾ ਚਾਹੀਦਾ, ਜਿਹੜਾ ਪਰਿਵਾਰ ਨੂੰ ਸਹੀ ਦਿਸ਼ਾ ਦੇ ਵਿੱਚ ਲਿਜਾ ਸਕਦਾ ਤੇ ਸਹੀ ਤਰੀਕੇ ਨਾਲ ਚਲਾ ਸਕਦਾ। ਸੋ ਸਾਡੇ ਲੋਕਾਂ ਨੇ ਕਿਤੇ ਨਾ ਕਿਤੇ ਬੜੀ ਜਲਦਬਾਜ਼ੀ ਦੇ ਵਿੱਚ ਇੱਕ ਚੰਗੇ ਸਿਸਟਮ ਦੀ ਉਮੀਦ ਨੂੰ ਲੈ ਕੇ ਪੰਜਾਬ ਦੇ ਵਿੱਚ ਜਿਹੜੀ ਸਰਕਾਰ ਬਣਾਈ ਸੀ, ਕਿਤੇ ਨਾ ਕਿਤੇ ਜਿਹੜੇ ਉਹਦੇ ਨਤੀਜੇ ਨੇ ਸੀ ਉਹਨਾਂ ਤੋਂ ਸਾਰੇ ਹੀ ਭਲੀ ਭਾਂਤ ਅੱਜ ਜਾਣੂ ਹੋ ਚੁੱਕੇ ਆ।
ਪੰਜਾਬ ਦੇ ਹਾਲਾਤ ਅਸੀਂ ਹਰ ਰੋਜ਼ ਦੇਖਦੇ ਹਾਂ। ਨਸ਼ੇ ਦੇ ਨਾਲ ਸਾਡੇ ਨੌਜਵਾਨ ਬੱਚੇ ਮਰ ਰਹੇ ਨੇ, ਹਰ ਰੋਜ਼ ਕਤਲੇਆਮ ਹੋ ਰਹੇ ਨੇ, ਧੀਆਂ ਭੈਣਾਂ ਦੀ ਕੋਈ ਰਖਵਾਲੀ ਨਹੀਂ, ਕੋਈ ਰਾਖਾ ਨਹੀਂ। ਕਾਨੂੰਨ ਦੀ ਜਿਹੜੀ ਵਿਵਸਥਾ ਉਹ ਹੱਥੋਂ ਬਾਹਰ ਹੋ ਚੁੱਕੀ ਹੈ। ਕਹਿਣ ਦਾ ਮਤਲਬ ਹੈ ਸਾਡੇ ਜਿਹੜੇ ਪੰਜਾਬ ਦੀ ਬਾਗਡੋਰ ਹੈ ਉਹ ਬਿਲਕੁਲ ਹੀ ਡਾਮਾਡੋਲ ਹੋ ਚੁੱਕੀ ਹੈ, ਜਿਹਦੇ ਨਤੀਜੇ ਸਾਡੇ ਸਾਹਮਣੇ ਨੇ। ਅਗਰ ਇਸ ਤਰ੍ਹਾਂ ਹੀ ਚੱਲਦਾ ਰਿਹਾ ਤਾਂ ਆਉਣ ਵਾਲਾ ਸਮਾਂ ਜਿਹੜਾ ਉਹ ਇੰਨਾ ਜ਼ਿਆਦਾ ਭਿਆਨਕ ਹੋ ਜਾਣਾ ਕਿ ਅਗਰ ਕੱਲ੍ਹ ਨੂੰ ਕੋਈ ਇਸ ਦਾ ਜ਼ਿੰਮੇਵਾਰ ਬੰਦਾ ਹੋਰ ਆਉਂਦਾ ਵੀ ਹੈ, ਉਹਨੂੰ ਉਹਨਾਂ ਹਾਲਾਤਾਂ ਦੇ ਨਾਲ ਸਾਹਮਣਾ ਕਰਨ ਦੇ ਵਿੱਚ ਬਹੁਤ ਵੱਡੀਆਂ ਦਿੱਕਤਾਂ ਆਉਣੀਆਂ ਨੇ। ਮੈਂ ਨਹੀਂ ਕਹਿੰਦਾ ਕਿ ਸਰਕਾਰ ਨੇ ਆਪਣੀਆਂ ਬੀਬੀਆਂ ਨਾਲ 1000 ਰੁਪਏ ਦੀ ਗੱਲ ਕੀਤੀ ਸੀ, ਉਹ ਨਹੀਂ ਦਿੱਤਾ। ਇਹ ਹਜ਼ਾਰਾਂ ਵਾਲੇ ਮੁੱਦੇ ਬਹੁਤ ਛੋਟੇ ਹੈ। ਸਾਡੇ ਪਰਿਵਾਰ, ਸਾਡੇ ਲੋਕ, ਸਾਡੀਆਂ ਮਾਤਾਵਾਂ ਇਹ ਸਰਕਾਰ ਦੇ ਹਜ਼ਾਰ ਹਜ਼ਾਰ ਰੁਪਏ ਤੇ ਨਹੀਂ ਬੈਠੀਆਂ ਕਿ ਸਰਕਾਰ ਦੇ ਹਜ਼ਾਰ ਹਜ਼ਾਰ ਰੁਪਏ ਤੋਂ ਬਿਨਾਂ ਤਾਂ ਗੁਜ਼ਾਰਾ ਨਹੀਂ ਹੋ ਸਕਦਾ। ਲੋਕ ਮਿਹਨਤ ਮਜ਼ਦੂਰੀ ਕਰਕੇ ਆਪਣਾ ਪਰਿਵਾਰ ਪਹਿਲਾਂ ਵੀ ਚਲਾਉਂਦੇ ਸੀ, ਇਹ ਐਸੇ ਤਰ੍ਹਾਂ ਹੀ ਚਲਾਉਂਦੇ ਰਹਿਣਗੇ। ਪਰ ਜਿਹੜੀ ਦਿਸ਼ਾ ਦੇ ਵਿੱਚ ਅੱਜ ਸਾਡਾ ਸਮਾਜ, ਸਾਡਾ ਦੇਸ਼, ਸਾਡੇ ਨੌਜਵਾਨ ਜਾ ਰਹੇ ਨੇ, ਸਾਡੇ ਸੂਬੇ ਦੀ ਕਾਨੂੰਨ ਵਿਵਸਥਾ ਸਰਕਾਰ ਦੇ ਹੱਥੋਂ ਨਿਕਲ ਚੁੱਕੀ ਹੈ, ਉਸ ਨੂੰ ਕਾਬੂ ਕਰਨਾ ਬਹੁਤ ਔਖਾ ਹੈ। ਸੋ ਮੈਂ ਸਭ ਤੋਂ ਪਹਿਲਾਂ ਤਾਂ ਮੇਰੇ ਭਰਾ ਸੁਖਵਿੰਦਰ ਸਿੰਘ ਮੁੰਦਰੀ, ਜਿਹੜੇ ਕਿ ਮੌਜੂਦਾ ਸਰਕਾਰ ਦੇ ਵਿੱਚ ਐਮਸੀ ਨੇ, ਹੁਣ ਐਮਸੀ ਨੇ ਨਹੀਂ ਕਹਿ ਸਕਦੇ, ਮਤਲਬ ਮੌਜੂਦਾ ਸਰਕਾਰ ਦੇ ਐਮਸੀ ਸੀ। ਨਾਲ ਹੀ ਮੈਂ ਦੱਸਣਾ ਚਾਹੁੰਦਾ ਕਿ ਮੈਂ ਵੀ ਮੌਜੂਦਾ ਐਮਸੀ ਹਾਂ, ਮੈਂ ਵੀ ਬਿਨਾਂ ਸਰਕਾਰ ਵਾਲਾ ਐਮਸੀ ਹਾਂ। ਇੱਕ ਤਾਂ ਲੋਕਾਂ ਦੇ ਮਨ ਦੇ ਵਿੱਚ ਇਹ ਬੜਾ ਵੱਡਾ ਭੁਲੇਖਾ ਹੋ ਜਾਂਦਾ ਹੈ, ਅਸੀਂ ਅੱਜ ਜਦੋਂ ਇਲੈਕਸ਼ਨਾਂ ਲੜਦੇ ਹਾਂ, 50% ਲੋਕ ਕਹਿੰਦੇ ਨੇ ਵੀ ਜਿਹੜਾ ਐਮਸੀ ਹੈ ਉਹ ਅਗਰ ਸਰਕਾਰ ਦਾ ਹੀ ਜਿਤਾਇਆ ਜਾਵੇ ਤਾਂ ਸ਼ਾਇਦ ਇਹਦੇ ਜਿਹੜੇ ਨਤੀਜੇ ਨੇ ਉਹ ਜ਼ਿਆਦਾ ਵਧੀਆ ਰਹਿੰਦੇ ਨੇ। ਪਰ ਅਸੀਂ ਇਸ ਚੀਜ਼ ਨੂੰ ਨਹੀਂ ਮੰਨਦੇ। ਸਭ ਤੋਂ ਪਹਿਲਾਂ ਤਾਂ ਇਸ ਖੇਤਰ ਦੇ ਵਿੱਚ, ਇਸ ਫੀਲਡ ਦੇ ਵਿੱਚ ਉਸੇ ਹੀ ਵਿਅਕਤੀ ਨੂੰ ਅੱਗੇ ਆਉਣਾ ਚਾਹੀਦਾ ਜਿਹਦੀਆਂ ਲੱਤਾਂ ਭਾਰ ਝੱਲਦੀਆਂ ਹੋਣ, ਜਿਹੜਾ ਸਰਕਾਰ ਦੇ ਵਿੱਚ ਹੋਵੇ ਚਾਹੇ ਨਾ ਹੋਵੇ, ਸਿਸਟਮ ਦੇ ਨਾਲ ਲੜ ਕੇ, ਲੋਕਾਂ ਲਈ ਖੜ ਕੇ ਉਹਨਾਂ ਦੇ ਕੰਮ ਕਰਾਉਣ ਦੀ ਹਿੰਮਤ ਰੱਖਦਾ ਹੋਵੇ, ਉਹੋ ਜਿਹੇ ਬੰਦੇ ਨੂੰ ਹੀ ਐਮਸੀ ਦੀਆਂ ਜਿਹੜੀਆਂ ਇਲੈਕਸ਼ਨਾਂ ਦੇ ਵਿੱਚ ਖੜਾ ਹੋਣਾ ਚਾਹੀਦਾ ਹੈ ਤੇ ਸਾਡੇ ਲੋਕਾਂ ਨੂੰ ਵੀ ਉਹੋ ਜਿਹੇ ਹੀ ਐਮਸੀਆਂ ਨੂੰ ਜਿਤਾਉਣਾ ਚਾਹੀਦਾ ਹੈ। ਸੋ ਮੈਂ ਦਾਦ ਦੇਣੀ ਚਾਹੂੰਗਾ ਸਾਡੇ ਭਰਾ ਦੀ ਕਿ ਉਹਨਾਂ ਨੇ ਸਿਸਟਮ ਦੇ ਵਿੱਚ ਰਹਿ ਕੇ ਮਾੜੇ ਸਿਸਟਮ ਦੇ ਖਿਲਾਫ ਬੋਲਿਆ। ਉਹ ਪਹਿਲਾਂ ਤੋਂ ਹੀ ਸਾਡੇ ਲੋਕਾਂ ਦੇ ਹੱਕਾਂ ਦੇ ਵਾਸਤੇ ਲੜਦੇ ਰਹੇ ਨੇ। ਜਦੋਂ ਉਹਨਾਂ ਨੂੰ ਪਤਾ ਲੱਗ ਗਿਆ ਕਿ ਸਰਕਾਰ ਦੇ ਵਿੱਚ ਰਹਿ ਕੇ ਵੀ ਮੈਂ ਲੋਕਾਂ ਵਾਸਤੇ ਕੁਝ ਨਹੀਂ ਕਰ ਸਕਦਾ, ਤਾਂ ਉਹਨਾਂ ਦਾ ਜਿਹੜਾ ਇਹ ਫੈਸਲਾ, ਜਿਵੇਂ ਕਹਿੰਦੇ ਹੁੰਦੇ ਨੇ ਸਿਆਣੇ ਵੀ ਸਹੀ ਸਮੇਂ ਦੇ ਉੱਪਰ ਲਿਆ ਸਹੀ ਫੈਸਲਾ ਆਉਣ ਵਾਲੇ ਸਮੇਂ ਨੂੰ ਬਿਹਤਰ ਬਣਾ ਦਿੰਦਾ ਹੈ। ਸੋ ਕਿਤੇ ਨਾ ਕਿਤੇ ਮੈਨੂੰ ਲੱਗਦਾ ਹੈ ਕਿ ਸੁਖਵਿੰਦਰ ਸਿੰਘ ਮੁੰਦਰੀ ਦਾ ਅੱਜ ਇਹ ਲਿਆ ਹੋਇਆ ਫੈਸਲਾ ਉਹਦੇ ਵਾਸਤੇ ਵੀ ਤੇ ਉਹਦੇ ਜਿਹੜੇ ਅੱਜ ਨਾਲ ਵੋਟਰ ਨੇ, ਸਪੋਰਟਰ ਨੇ, ਉਹਦੇ ਵਾਰਡ ਦੇ ਵਾਸੀ ਨੇ, ਉਹਨਾਂ ਵਾਸਤੇ ਵੀ ਜਿਹੜਾ ਉਹ ਲਾਹੇਵੰਦ ਜ਼ਰੂਰ ਸਿੱਧ ਹੋਊਗਾ। ਨਾਲ ਹੀ ਮੈਂ ਇੱਕ ਲਾਸਟ ਦੇ ਵਿੱਚ ਬੇਨਤੀ ਕਰੂੰਗਾ, ਕਿਉਂਕਿ ਦੇਖੋ ਅਸੀਂ ਰਾਜਨੀਤਿਕ ਬੰਦੇ ਆ, ਹਰ ਇੱਕ ਇਨਸਾਨ।